ਮਾਰੇ ਥੱਪੜਾ ਜਿਹੜੀ ਸਾਡਾ ਚਲੋ ਚੱਲ ਬਸ ਮੁੰਡਾ ਮਰਵਾਉਣਾ।
ਦੋਨੇ ਭੈਣਾਂ ਵੜ ਗਈਆਂ ਅੰਦਰ, ਦੇਖ ਲੈ।
2-2 ਹਜ਼ਾਰ ਰੁਪਏ ਪਿੱਛੇ ਇਹ ਕਹਿ ਕੇ ਆਈ ਹੈਗੀ ਮੈਨੂੰ।
ਆ ਦੇ ਆ ਵੀਡੀਓ ਬਣਾਈ ਜਾਂਦੀ ਆ ਬਸੰਤ।
ਜਿੰਨਾ ਚਿਰ ਇੱਜ਼ਤ ਬਖਸ਼ੀ ਸੀ ਇੱਜ਼ਤ ਆ, ਤੇ ਜਦੋਂ ਬਦਨਾਮੀ ਬਖਸ਼ਣੀ ਆ ਉਦੋਂ ਬਦਨਾਮੀ ਮਿਲਣੀ ਆ। ਤੇ ਮੁੱਕਦੀ ਗੱਲ ਇਹ ਆ, ਘਰ ਦਾ ਉਹ ਰੌਲਾ ਦੁਨੀਆ 'ਚ ਲਿਆ ਕੇ ਕੋਈ ਫਾਇਦਾ ਨਹੀਂ ਹੁੰਦਾ, ਹਨਾ। ਤੇ ਬਾਕੀ ਰਹੀ ਗੱਲ, ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿੰਨਾ ਚਿਰ ਜਿਉਣਾ ਅਣਖ ਨਾਲ ਜਿਉਣਾ, ਠੀਕ ਆ। ਅਣਖ ਪਿੱਛੇ ਬਹੁਤ ਕੁਝ ਹੋ ਜਾਂਦਾ ਹੁੰਦਾ ਯਾਰੋ, ਹਨਾ। ਤੇ ਹੁਣ ਕੌਣ ਕਹੂਗਾ ਵੀ ਮੇਰੇ ਚਾਚੇ ਦਾ ਮੁੰਡਾ ਜਾਂ ਟੈਂਪੂ ਬਣ ਜਾਵੇ ਜਾਂ ਗਲਤ ਰਾਹਾਂ ਤੇ ਪੈ ਜੇ, ਕੋਈ ਨਹੀਂ ਚਾਹੁੰਦਾ। ਉੱਤੋਂ ਚਾਚਾ ਮੇਰਾ ਦੁਨੀਆ ਤੇ ਨਾ ਹੋਵੇ। ਤੇ ਇੱਕ ਉਹਦਾ ਭਰਾ ਆ ਜਿਹੜਾ ਮੇਰੇ ਖਿਲਾਫ ਬੋਲ ਰਿਹਾ ਮੂਹਰੇ ਆਸਟ੍ਰੇਲੀਆ 'ਚ ਬੈਠਾ, ਉਹ ਵੀ ਸਾਲਾ ਟੈਂਪੂ ਆ। ਹੁਣ ਟੈਂਪੂ ਬੰਦੇ ਨੂੰ ਤਾਂ ਇਹੀ ਹੁੰਦਾ ਵੀ ਦੂਆ ਬੰਦਾ ਵੀ ਟੈਂਪੂ ਬਣੇ, ਹਨਾ। ਉਹਦਾ ਨਾਂ ਬੱਬੂ ਆ, ਉਹ ਵੀ ਟੈਂਪੂ, ਉਹ ਵੀ ਇਹੀ ਰਾਹਾਂ ਤੇ ਆ। ਉਹ ਵੀ ਬਸ ਲਾ ਲਓ ਹਿਸਾਬ, ਤੁਹਾਨੂੰ ਪਤਾ ਹੀ ਹੈ ਜੋ ਕੁਛ ਅੱਗੇ ਕਰ ਰਹੇ ਨੇ ਅੱਜ ਕੱਲ੍ਹ, ਹਨਾ।